ਹਾਂਜੀ, ਅੱਜ ਅਸੀਂ ਜਿਹੜਾ ਇਹ ਜਦੋਂ ਜੁਆਇਨ ਕੀਤਾ, ਮੈਂ ਆ ਕੇ shahkot ਦੇ ਵਿੱਚ ਤੇ ਦੇਖਿਆ ਵੀ ਬਹੁਤ ਜ਼ਿਆਦਾ ਟ੍ਰੈਫਿਕ ਦਾ ਕੰਜੈਸ਼ਨ ਹੈ, ਸਪੈਸ਼ਲੀ ਜਿਹੜਾ ਬੱਸ ਸਟੈਂਡ ਤੋਂ ਲੈ ਕੇ ਤੇ ਮੋਗਾ ਰੋਡ ਤੇ ਜਿਹੜਾ ਪਿੱਛੋਂ ਨਕੋਦਰ ਰੋਡ ਆਉਂਦਾ ਇਹ, ਤੇ ਬਾਜ਼ਾਰ ਦੇ ਵਿੱਚ ਜਿਹੜਾ ਅੰਦਰ ਜਾਈਦਾ ਵਾ ਆਪਣਾ ਜਿਹੜਾ ਮੇਨ ਬਾਜ਼ਾਰ ਜਿਹੜਾ, ਉੱਥੇ ਬਹੁਤ ਜ਼ਿਆਦਾ ਕੰਜੈਸ਼ਨ ਹੈ।
ਮੇਨ ਬਾਜ਼ਾਰ।
ਔਰ ਇਹ ਬਹੁਤ ਹੀ ਲੋਕਾਂ ਨੇ ਆਪ ਵੀ ਇਲੀਗਲ ਇਨਕਰੋਚਮੈਂਟ ਕੀਤੀ ਹੈ ਔਰ ਅੱਗੇ ਜਿਹੜੇ ਕਈ ਰੇਹੜੀਆਂ ਵੈਸੇ ਲਵਾਈਆਂ ਅੱਗੇ, ਔਰ ਉਸ ਤੋਂ ਬਾਅਦ ਚ ਪਾਰਕਿੰਗ ਹੋ ਰਹੀ ਹੈ। ਸੜਕ ਜਿਹੜੀ ਹੈ ਆਲਮੋਸਟ ਘੱਟੋ ਘੱਟ ਸੌ ਫੁੱਟ ਚੌੜੀ ਹੈਗੀ ਹੈ, ਬਟ ਉਹ ਜਸਟ ਵੀਹ ਫੁੱਟ ਵੀ ਨਹੀਂ ਰਹਿ ਗਈ, ਇੰਨੀ ਇਨਕਰੋਚਮੈਂਟ ਹੈ। ਸੋ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਕਿ ਅੱਜ ਅਸੀਂ ਉਹਨਾਂ ਨੂੰ ਸਿਰਫ ਇੱਕ ਵਾਰਨਿੰਗ ਅਸੀਂ ਇੱਕ ਦਿੱਤੀ ਹੈ ਕਿ ਇਹ ਆਪਣਾ ਜਿਹੜਾ ਹੈ ਇਲੀਗਲ ਇਨਕਰੋਚਮੈਂਟ ਆਪਣੀ ਜਿਹੜੀ ਹਟਾਉਣ ਤੇ ਆਪਣੇ ਅੰਦਰ ਲਾਉਣ, ਰੇਹੜੀਆਂ ਨਾ ਲੱਗਣ ਦੇਣ ਅੱਗੇ। ਤੇ ਜੇਕਰ ਦੁਬਾਰਾ ਫਿਰ ਇੱਦਾਂ ਕਰਨਗੇ, ਕੱਲ੍ਹ ਤੋਂ ਉਹਨਾਂ ਨੂੰ ਮਨਾ ਕੀਤਾ ਕਿ ਨਹੀਂ, ਜੇ ਦੁਬਾਰਾ ਕਰਨਗੇ ਤਾਂ ਫਿਰ ਲੀਗਲ ਐਕਸ਼ਨ ਲਿਆ ਜਾਏਗਾ ਸਟਰੋਂਗ।
ਸਰ, ਜਿਹੜੇ ਬੁਲਟ ਮੋਟਰਸਾਈਕਲ ਪਟਾਕੇ ਮਾਰਦੇ, ਉਹਨਾਂ ਦਾ ਕੀ ਕੀਤਾ ਗਿਆ ਜੀ?
ਆ ਬੁਲਟ ਵਾਲੇ ਜਿਹੜੇ ਪਟਾਕੇ ਮਾਰਦੇ ਆ ਜਾਂ ਦੂਜੇ ਅਵਾਰਾਗਰਦੀ ਕਰਦੇ ਆ, ਉਹਨਾਂ ਨੂੰ ਵੀ ਮੇਰੀ ਸਖਤ ਹਦਾਇਤ ਹੈ ਕਿ ਬਾਜ਼ ਆਉਣ ਇਸ ਕੰਮ ਤੋਂ, ਅਦਰਵਾਈਜ਼ ਉਹਨਾਂ ਦੇ ਅਗੇਂਸਟ ਜਿਹੜਾ ਵਾ ਇਕੱਲਾ ਚਲਾਨ ਨਹੀਂ ਹੈ, ਇਹਦਾ ਐਫ ਆਈ ਆਰ we launch ਹੋ ਸਕਦੀ ਹੈ ਸਾਊਂਡ ਪੋਲਿਊਸ਼ਨ ਐਕਟ ਦੇ ਅਗੇਂਸਟ, ਤੇ ਪਰਚਾ ਵੀ ਦਰ- ਹਜੇ ਹਾਲ ਦੀ ਘੜੀ ਮੈਂ ਵਾਰਨਿੰਗ ਹੀ ਦੇ ਰਿਹਾ ਕਿ ਚਲਾਨ ਉਹਨਾਂ ਦਾ ਕਰਕੇ, ਤੇ ਅਦਰਵਾਈਜ਼ ਅਸੀਂ ਜਿਹੜਾ ਐਫ ਆਈ ਆਰ ਵੀ ਦਰਜ ਕਰਾਂਗੇ।
ਸਰ, ਕੱਲ੍ਹ ਤੋਂ ਇਹ ਜੇ ਨਾ ਇਹਨਾਂ ਨੇ ਰੇਹੜੀਆਂ ਕੋਈ ਪਾਸੇ ਕੀਤੀਆਂ ਨੇ, ਇਹਨਾਂ ਦੇ ਚਲਾਨ ਕੱਟੇ ਜਾਣਗੇ ਕੱਲ੍ਹ ਤੋਂ?
ਬਿਲਕੁਲ ਜੀ, ਪਹਿਲੇ ਤਾਂ ਅਸੀਂ ਈਓ ਸਾਹਿਬ ਨਾਲ ਗੱਲ ਹੋਈ ਹੈ, ਪਹਿਲੇ ਤਾਂ ਅਸੀਂ ਉਹ ਚਲਾਨ ਕੱਟਾਂਗੇ, ਜੇ ਫਿਰ ਵੀ ਨਹੀਂ ਹਟਣਗੇ ਫਿਰ ਅਸੀਂ ਇੱਕ ਆਈ ਪੀ ਸੀ ਦਾ ਸੈਕਸ਼ਨ ਪਹਿਲੇ ਦੋ ਸੌ ਤਿਰਾਸੀ ਹੁੰਦਾ ਸੀ, ਉਹਦਾ ਸਬਸੀਕੁਐਂਟ ਜਿਹੜਾ ਸੈਕਸ਼ਨ ਹੈਗਾ ਬੀ ਐਨ ਐਸ, ਉਹਦੇ ਅਗੇਂਸਟ ਦੇ ਅਗੇਂਸਟ ਪਰਚਾ ਦਰਜ ਕਰਾਂਗੇ।
ਧੰਨਵਾਦ।